ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਂ ਦਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਗਤ ਗੁਰੂ, ਪ੍ਰਕਾਸ਼ ਗੁਰੂ, ਸ਼ਬਦ ਗੁਰੂ, ਜੁਗੋ ਜੁਗ ਅਟਲ। ਸਾਰੀ ਦੁਨੀਆ ਨੂੰ ਇੱਕ ਬਹੁਤ ਵੱਡਾ ਸਾਂਝਾ ਉਪਦੇਸ਼ ਬਖਸ਼ਦੇ ਨੇ ਕਿ ਭਾਈ ਸਾਰੇ ਸੁੱਖ ਅਧਿਆਤਮਿਕ ਤੇ ਪਦਾ ਸੰਸਾਰਕ ਸੁੱਖ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਪਰਮਾਤਮਾ ਦੇ ਦਰ ਤੋਂ ਮਿਲਦੇ ਨੇ। ਜੀਵ ਆਤਮਾ ਭਰੋਸੇ ਵਿਸ਼ਵਾਸ ਦੇ ਨਾਲ ਜਦੋਂ ਇੱਕ ਹੀ ਪਰਮਾਤਮਾ ਦੀ ਪੂਜਾ ਕਰਦਾ ਹੈ, ਸੇਵਾ ਕਰਦਾ ਹੈ, ਭਜਨ ਬੰਦਗੀ ਕਰਦਾ ਹੈ, ਤੇ ਗੁਰੂ ਦੀ ਕਿਰਪਾ ਨਾਲ ਉਸ ਨੂੰ ਸਮੱਤ ਪ੍ਰਾਪਤ ਹੁੰਦੀ ਹੈ, ਉਹ ਸ਼ੁਭ ਕਰਮਾਂ ਦਾ ਧਾਰਨੀ ਬਣਿਆ ਹੋਇਆ ਹੋਵੇ, ਨਾਲ ਨਾਲ ਸਿਮਰਨ ਭਜਨ ਬੰਦਗੀ ਹੋਵੇ, ਤਾਂ ਗੁਰੂ ਪਿਆਰਿਓ ਇਸ ਕੋਈ ਸ਼ੱਕ ਨਹੀਂ ਰਹਿੰਦਾ, ਭਰਮ ਨਹੀਂ ਰਹਿੰਦਾ ਕਿ ਉਹਦਾ ਜੀਵਨ ਸਫਲਾ ਬਣਨਾ ਹੀ ਬਣਨਾ ਹੈ, ਸੰਸਾਰਕ ਤੌਰ ਤੋਂ ਵੀ, ਅਧਿਆਤਮਿਕ ਤੌਰ ਤੋਂ ਵੀ। ਰਾਗ ਬਿਲਾਵਲ ਅੰਦਰ ਮਹਾਰਾਜ ਜੀ ਨੇ ਬਚਨ ਨੇ, ਆਓ ਵਿਚਾਰ ਕਰਨਾ ਕਰੀਏ। ਚਰਨ ਕਮਲ ਪ੍ਰਭ ਹਿਰਦੇ ਤੇ ਆਏ। ਚਰਨ ਕਮਲ ਪ੍ਰਭ ਹੁਣ ਪ੍ਰਮਾਤਮਾ ਇੱਕ ਜੋਤ ਹੈ, ਕੋਈ ਸ਼ੱਕ ਨਹੀਂ ਕਿ ਪ੍ਰਮਾਤਮਾ ਆਕਾਰ ਰੂਪ ਵਿੱਚ ਵੀ ਤੇ ਨਿਰੰਕਾਰ ਰੂਪ ਵਿੱਚ, ਭਾਵ ਸਾਕਾਰ ਤੇ ਨਿਰੰਕਾਰ ਰੂਪ ਵਿੱਚ ਵੀ ਵਿਆਪਕ ਹੈ। ਪਰਮਾਤਮਾ ਦੀ ਕੋਈ ਵਿਸ਼ੇਸ਼ ਮੂਰਤੀ ਨਹੀਂ, ਕੋਈ ਧਰਮ ਨਹੀਂ ਵਿਸ਼ੇਸ਼, ਕੋਈ ਨਾਮ ਨਹੀਂ, ਪਰੰਤੂ ਉਸ ਤੋਂ ਬਾਵਜੂਦ ਵੀ ਉਹਦੇ ਅਨੇਕ ਨਾਮ ਨੇ। ਹਰ ਘਰ ਵਿੱਚ ਉਹਦਾ ਟਿਕਾਣਾ ਹੈ, ਹਰ ਜੀਅ ਦੇ ਅੰਦਰ ਵੀ, ਹਰ ਥਾਂ 'ਤੇ ਰਮਿਆ ਹੋਇਆ ਹੈ, ਕਿਉਂਕਿ ਸੂਖਸ਼ਮ ਜੀਵ ਸਾਡਾ ਰੱਬ ਦਾ ਅੰਸ਼ ਹੈ। ਜਿਹੜਾ ਪੰਜ ਭੂਤ ਇਹ ਵੀ ਰੱਬ ਨੇ ਬਣਾਇਆ ਪੰਜ ਤੱਤਾਂ ਨਾਲ। ਪਰ ਜਿਉਂ-ਜਿਉਂ ਅਸੀਂ ਆਨੰਦ ਮਾਣਦੇ ਹਾਂ ਸ਼ਬਦ ਦਾ, ਗੁਰੂ ਦੀ ਸੰਗਤ ਦਾ, ਸੋਝੀ ਪੈ ਜਾਂਦੀ ਹੈ ਕਿ ਉਹ ਵਿਆਪਕ ਵਾਹਿਗੁਰੂ ਸਰਬੱਗ ਅੰਤਰਜਾਮੀ, ਦਿਆਲੂ, ਮਿੱਠ ਬੋਲੜਾ, ਪ੍ਰਤਪਾਲਕ ਹਰ ਥਾਂ 'ਤੇ ਰਮਿਆ ਹੈ ਤੇ ਸਭ ਜੀਅ ਵਿੱਚ ਉਹ ਆਪ ਬੈਠਾ ਹੈ ਤੇ ਸਭ ਜੀਆਂ ਨੂੰ ਆਪਣੇ ਹੁਕਮ ਦੇ ਅੰਦਰ ਕੰਮ 'ਤੇ ਲਾਇਆ ਹੋਇਆ। ਜੋ ਚਰਨ ਕਮਲ ਤੋਂ ਭਾਵ ਹੈ ਪਰਮਾਤਮਾ ਦੇ ਸੁੰਦਰ ਉਪਦੇਸ਼, ਗੁਰੂ ਦੀ ਕਿਰਪਾ ਭਾਵ ਪਰਮਾਤਮਾ ਦੁਆਰਾ ਜੋ ਹੁਕਮ ਹੈ ਲਾ ਲਓ, ਰਜ਼ਾ ਲਾ ਲਓ, ਕਿ ਪਰਮਾਤਮਾ ਚਰਨ ਕਮਲ ਗੁਰ ਹਿਰਦੇ ਤੈ ਵੀ ਪਰਮਾਤਮਾ ਦੀ ਸਿਫਤੋ ਸਲਾਹ ਵਡਿਆਈਆਂ ਉਪਦੇਸ਼ ਲਾ ਲਓ, ਉਸ ਨੂੰ ਆਪਾਂ ਯਾਦ ਕਰ ਕਰਕੇ ਧਿਆਨ ਵਿੱਚ ਰੱਖੀਏ, ਪਰਮਾਤਮਾ ਦਾ ਚਿੰਤਨ ਕਰੀਏ, ਸਿਮਰਨ ਕਰੀਏ। ਬੇਸ਼ੁਮਾਰ ਗੁਣਾਂ ਦਾ ਮਾਲਕ ਹੈ। ਅਕਾਲ ਪੁਰਖ ਦੀ ਬੇਅੰਤ ਨੇ, ਸਭ ਦੀ ਪਾਲਣਾ ਕਰਦੇ ਨੇ। ਰੋਗ ਗਏ ਸਗਲੇ ਸੁਖ ਪਾਏ। ਬਸ ਇਹ ਦੱਸੇ ਮਹਾਰਾਜ ਜੀ ਨੇ, ਉਸ ਪ੍ਰਾਣੀ ਦੇ ਸਾਰੇ ਰੋਗ ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਕੋ ਲਾਗੇ ਜਾ ਕੀ ਪ੍ਰਭ ਆਗੇ ਅਰਦਾਸ। ਭਾਵ ਉਸ ਪ੍ਰਾਣੀ ਦੇ ਆਦੀਆਂ ਵਿਆਧੀਆਂ ਉਪਾਧੀਆਂ ਸਾਰੇ ਰੋਗ ਦੂਰ ਹੋ ਜਾਂਦੇ, ਸਰੀਰ ਕਰਕੇ ਲੱਗੇ ਰੋਗ, ਮਨ ਤੇ ਮਾਨਸਿਕ ਰੋਗ, ਰੱਬ ਦੇ ਹੁਕਮ ਅਨੁਸਾਰ ਗਿਆ, ਆਪਦਾ ਆ ਗਈ, ਬਾੜ ਆ ਗਈ, ਭੁਚੰਕ ਆ ਗਿਆ, ਹੋਰ ਕੁਝ ਹੋ ਗਿਆ, ਉਹ ਸਾਰੇ ਤਰ੍ਹਾਂ ਦੇ ਰੋਗ ਭਾਈ ਖੰਡਿਤ ਹੋ ਜਾਂਦੇ ਨੇ, ਦੂਰ ਹੋ ਜਾਂਦੇ ਨੇ ਤੇ ਸਾਰੇ ਸੁੱਖ ਅਧਿਆਤਮਿਕ ਤੇ ਪਰਮਾਰਥ ਵਾਲੇ ਉਸ ਪ੍ਰਾਣੀ ਨੂੰ ਆਪ ਪਰਮਾਤਮਾ ਕਿਰਪਾ ਕਰਕੇ ਬਖਸ਼ਦਾ ਹੈ। ਗੁਰ ਦੁਖ ਕਾਟਿਆ ਦੀਨੋ ਦਾਨ। ਦਾਨ ਜਿਸ ਪ੍ਰਾਣੀ ਨੇ ਭਰੋਸੇ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਵਡਿਆਈਆਂ ਕੀਤੀਆਂ, ਨਾਮ ਜਪਿਆ ਗੁਰ, ਉਹਦੇ ਵੱਲ ਧਾਰਨ ਹੁਸ਼ਿਆਰੀ ਗੁਰੂ ਦੇ ਦੁਆਰਾ ਗੁਰੂ ਤੁੱਠਾ ਹੋ ਜਾਂਦਾ ਹੈ, ਕਿਉਂਕਿ ਸਮਰੱਥ ਗੁਰੂ ਦੀ ਕਿਰਪਾ ਨਾਲ ਹੀ ਇਹ ਸੋਝੀ ਪੈਂਦੀ ਹੈ ਕਿ ਤੂੰ ਰੱਬ ਦਾ ਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਪ੍ਰਾਣੀ ਆਪਣੇ ਗੁਰੂ ਦਾ ਆਗਿਆਕਾਰੀ ਬਣ ਕੇ ਬਚਨਾਂ ਵਿੱਚ ਰਹਿ ਕੇ ਹੁਕਮ ਮਰਿਆਦਾ ਅਨੁਸਾਰ ਗੁਰੂ ਸਰੀਰ ਚਲਾਉਂਦਾ ਹੈ ਤੇ ਗੁਰੂ ਪਿਆਰ ਫਿਰ ਉਸ ਨੂੰ ਪਰਮਾਤਮਾ ਦਰ ਤੋਂ ਗੁਰੂ ਕੀ ਬਖਸ਼ਦਾ ਹੈ, ਸਿਫਤੋ ਸਲਾਹ ਦੀ ਦਾਤ ਬਖਸ਼ਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਏ। ਉਹ ਪ੍ਰਾਣੀ, ਉਹ ਚਾਹੇ ਭੈਣ ਹੈ, ਬੱਚਾ, ਨੌਜਵਾਨ, ਵੀਰ, ਬਜ਼ੁਰਗ, ਕਿਸੇ ਵੀ ਧਰਮ ਦਾ, ਕਿਸੇ ਵੀ ਰੰਗ ਦਾ ਫਰਕ ਨਹੀਂ ਪੈਂਦਾ, ਫਰਕ ਪੈਂਦਾ ਭਾਵਨਾ ਦਾ, ਭਰੋਸੇ ਦਾ, ਲਗਨ ਦਾ। ਉਸ ਨੂੰ ਦਾਨ ਮਿਲਦਾ ਹੈ ਪਰਮਾਤਮਾ ਸਿਫਤ ਸਲਾਹ ਵਾਲਾ ਤੇ ਆਨੰਦ ਮਾਣਦਾ ਹੈ। ਸਫਲ ਜਨਮ ਜੀਵਨ ਪ੍ਰਵਾਨ, ਉਹਦਾ ਜੀਵਨ ਸਫਲ ਹੋ ਗਿਆ, ਕਿਉਂਕਿ ਸਫਲ ਜਨਮ ਪਹਿਲੀ ਗੱਲ ਤੇ ਮਨੁੱਖੀ ਜਨਮ ਮਿਲਿਆ ਹੀ ਕਿਸ ਲਈ ਹੈ? ਪੁੱਛੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ, ਬਚਨ ਪੜ੍ਹੋ ਮਹਾਰਾਜ ਜੀਆਂ ਦੇ, ਭਈ ਪ੍ਰਾਪਤ ਮਾਨੁਖ ਦੇਹੁ ਹਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਕਿ ਭਾਈ ਮਨੁੱਖੀ ਜਾਮਾ ਇਸ ਕਰਕੇ ਮਿਲਿਆ ਤੂੰ ਰੱਬ ਨਾਲ ਇੱਕ ਮਿੱਕ ਹੋ ਜਾਏ, ਵਿਵੇਕ ਦਾ ਧਾਰਨੀ ਬਣ ਕੇ ਬੁਰੇ ਭਲੇ ਪਛਾਣ ਕਰੇ, ਸੁਭ ਕਰਮ ਕਰੇ, ਰੱਬ ਦਾ ਨਾਮ ਜਪੇ, ਜੀਵਨ ਸਫਲਾ ਹੋ ਜਾਏ। ਜੇ ਗੁਰੂ ਨੇ ਦਾਤ ਬਖਸ਼ਤੀ ਨਾਮ ਰੂਪੀ, ਭਾਵ ਤੁਸੀਂ ਸੁਭ ਕਰਮ ਕੀਤੇ ਨੇ, ਆਗਿਆਕਾਰੀ ਬਣੇ, ਉਸ ਤਰ੍ਹਾਂ ਜਿਹੜਾ ਜੀਵ ਹੈ ਉਹ ਆਪਣੇ ਜੀਵਨ ਸਫਲਾ ਬਣਾ ਲੈਂਦਾ ਹੈ ਤੇ ਪਰ ਜੀਵਨ ਵੀ ਬਿਲਕੁਲ ਕਮਾਈ ਵਾਲਾ, ਭਾਵ ਇੱਕ ਲਾਹੇ ਵਾਲਾ ਸੌਦਾ ਬਣ ਜਾਂਦਾ ਹੈ, ਆਵਾਗਮਨ ਮਿਟ ਜਾਂਦਾ ਹੈ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਕਥ ਕਥਾ ਅੰਮ੍ਰਿਤ ਪ੍ਰਭ ਬਾਣੀ, ਪਰਮਾਤਮਾ ਦੀ ਕਹਾਣੀ ਅੰਮ੍ਰਿਤਮਈ ਬਾਣੀ ਵਿੱਚ ਕਥਨ ਤੋਂ ਪਰੇ ਹੈ, ਕਿਉਂਕਿ ਵਾਹਿਗੁਰੂ ਆਪ ਬੇਅੰਤ ਹੈ, ਸਭ ਤੋਂ ਉੱਚਾ ਹੈ, ਉਹਦੀ ਬਰਾਬਰੀ ਕਰ ਨਹੀਂ ਸਕਦਾ ਕੋਈ। ਜਿੰਨੇ ਆਪਾਂ ਨੂੰ ਸਮਰੱਥਾ ਬਖਸ਼ੀ ਹੈ, ਗੁਣ ਗਾ ਕੇ ਆਪਾਂ ਰੱਬ ਸਮਾ ਸਕਦੇ ਹਾਂ, ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਬੇਅੰਤ ਗੁਣਾਂ ਦੇ ਮਾਲਕ ਪਰਮਾਤਮਾ ਸਿਫਤ ਸਲਾਹ ਵਾਲੀ ਬਾਣੀ ਵੀ ਆਤਮਿਕ ਜੀਵਨ ਦੇ ਕੇ ਅਡੋਲਤਾ ਬਖਸ਼ਦੀ ਹੈ ਤੇ ਜੀਵ ਆਤਮਾ ਭਲੇ ਵਾਲੇ ਪਾਸੇ ਤੁਰ ਕੇ ਰੱਬ ਦਾ ਰੂਪ ਬਣਦੀ ਹੈ। ਕਹੋ ਨਾਨਕ ਜਪ ਜੀਵੈ ਗਿਆਨੀ। ਮਾਰ ਕਹਿੰਦੇ ਭਾਈ ਉਹ ਗਿਆਨਵਾਨ ਪੁਰਸ਼ ਜਿਹਦੇ ਕੋਲ ਗੁਰੂ ਦੀ ਮੱਤ ਹੈ, ਉਹ ਉਹਦੀ ਡੂੰਘੀ ਜਾਣ ਪਛਾਣ ਬਣ ਜਾਂਦੀ ਰੱਬ ਦੇ ਨਾਲ, ਸ਼ਬਦ ਨਾਲ ਜੁੜਿਆ। ਉਹ ਫਿਰ ਆਪਣੇ ਜੀਵਨ ਨੂੰ ਬਾਰ-ਬਾਰ ਸਿਫਤੋ ਸਲਾਹ ਕਰਕੇ ਸਫਲਤਾ ਹਾਸਲ ਕਰਦਾ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਕੇ। ਤਰੀਕਾ ਦੱਸਿਆ ਗੁਰੂ ਪੰਚਮ ਪਾਤਸ਼ਾਹ ਜੀਆਂ ਨੇ ਬਿਲਾਵਲ ਰਾਗ ਵਿੱਚ ਕਿ ਪਰਮਾਤਮਾ ਦੇ ਦਰ ਤੋਂ ਸੁੱਖ ਤੇ ਜੀਵਨ ਸਫਲਾ ਕਿਵੇਂ ਬਣਾਈਏ। ਵਾਹਿਗੁਰੂ ਦੀ ਸਿਫਤੋ ਸਲਾਹ ਕਰੀਏ, ਸੱਚੇ ਗੁਣਾਂ ਨੂੰ ਕਮਾ ਕੇ ਭਾਈ ਅਹੰਗ ਨੂੰ ਤਿਆਗ ਕੇ ਸਭ ਦੀ ਕਮਾਈ ਕਰਕੇ ਸੁਭ ਕਰਮਾਂ ਦੇ ਧਾਰਨੀ ਬਣੀ। ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ, ਸੋਝੀ ਪੈ ਜਾਏਗੀ ਕਿ ਭਾਈ ਮਹਾਰਾਜ ਜੀਆਂ ਨੇ ਕੇਤਿਆਂ ਦੁੱਖ ਭੋਗ ਸਦਮਾਰ ਇਹ ਪੀ ਦਾਤ ਤੇਰੀ ਦਾਤਾਰ। ਵੀ ਕੇਤਿਆਂ ਨੂੰ ਬਹੁਤ ਦੁੱਖਾਂ ਲੱਗਦੇ ਨੇ, ਮਾਰ ਪੈਂਦੀ, ਇਹ ਵੀ ਰੱਬ ਦੀ ਇੱਕ ਦਾਤ ਹੈ। ਦੁੱਖ ਦਾਰੂ ਸੁਖ ਰੋਗ ਪਿਆ ਜਾ ਸੁਖ ਦਾਨ ਹੋਈ। ਭਾਈ ਗੁਰਬਾਣੀ ਮਹਾਰਾਜ ਦੀ ਬਾਣੀ ਇੱਕ ਜੀਵਨ ਜਾਚ ਹੈ, ਜਿੱਥੇ ਉੱਥੇ ਸ਼ਕਤੀ ਹੈ, ਉੱਥੇ ਸ਼ਬਦ ਗੁਰੂ ਹੈ, ਉੱਥੇ ਨਿਰੰਕਾਰ ਦਾ ਰੂਪ ਹੈ। ਸਭ ਤੋਂ ਵੱਡੀ ਗੱਲ ਇਨਸਾਨ ਨੂੰ ਆਤਮਿਕ ਅਡੋਲਤਾ ਬਖਸ਼ ਕੇ ਪਰਮੇਸ਼ਰ ਤੋਂ ਪਿਆਰ ਬਣਾਉਂਦੀ ਹੈ। ਬਾਣੀ ਦੁਆਰਾ ਜੀਵ ਆਤਮਾ ਦਾ ਰੱਬ ਨਾਲ ਸਾਂਝ ਬਣਦੀ ਹੈ ਤੇ ਗੁਰੂ ਦੀ ਕਿਰਪਾ ਨਾਲ ਬਾਣੀ ਪੜ੍ਹ ਸੁਣ ਕੇ ਕਮਾ ਕੇ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਸੋ ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ, ਦਰਸ਼ਨ ਭੇਟਤ ਹੋਤ ਆਨੰਦਾ ਦੁਖ ਗਿਆ ਰਗਾਈਐ। ਹਰ ਰਸ ਪੀਵੋ ਭਾਈ, ਕਿਹੜਾ ਨਾਮ ਜਪੋ ਨਾਮੋ ਰਾਧੋ, ਗੁਰ ਪੂਰੇ ਕੀ ਸਰਣਾਈ। ਤਿਸੇ ਪਰਾਪ ਜਿਸ ਤੁਰ ਲਿਖਿਆ ਸੋਈ ਪੂਰਨ ਭਾਈ। ਨਾਨਕ ਕੀ ਬੇਨੰਤੀ ਪ੍ਰਭੂ ਜੀ ਨਾਮ ਰਹਾ ਲਿਵ ਪਾਈ। ਬਾਰ ਬਾਰ ਨਾਮ ਜਪੀਏ, ਚੰਗੇ ਕਰਮ ਕਰੀਏ, ਸਹਿਜੇ ਸਹਿਜੇ ਇਸ ਮਨ ਵਿੱਚ ਮਾਇਆ ਦਾ ਪ੍ਰਭਾਵ ਦੂਰ ਹੋ ਜਾਏਗਾ, ਵਿਕਾਰਾਂ ਵਾਲੀ ਮੈਲ ਦੂਰ ਹੋ ਜਾਏ, ਬੰਧਨ ਮੁਕਤ ਹੋ ਕੇ ਮੋਹ ਮਾਇਆ ਮਮਤਾ ਵਾਲਾ ਪਾਸਾ ਦੂਰ ਹੋ ਜਾਏਗਾ ਤੇ ਅੰਦਰ ਪ੍ਰਕਾਸ਼ ਹੋ ਜਾਏਗਾ ਗੁਰੂ ਦੇ ਸ਼ਬਦ ਦਾ। ਗਿਆਨ ਅੰਜਨ ਗੁਰ ਦਿਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਜੀਵਨ ਕੀ ਬਣ ਜਾਏਗਾ ਭਾਈ? ਗੁਰਮਤਿ ਦਾ ਧਾਰਨੀ ਸਹਿਜ ਅੰਦਰ ਵਸ ਜਾਏਗਾ, ਅਡੋਲਤਾ ਆ ਜਾਏਗੀ ਤੇ ਜੀਵਨ ਸੁਖੀ ਹੋ ਜਾਏਗਾ। ਇਸ ਕਰਕੇ ਭਾਈ ਸਭ ਸੁੱਖ ਰੱਬ ਦੇ ਕੋਲ ਨੇ, ਉਹਦਾ ਬਾਰ-ਬਾਰ ਸਿਮਰਨ ਕਰੀਏ, ਆਗਿਆਕਾਰੀ ਬਣੀਏ, ਹੁਕਮ ਵਿੱਚ ਰਹੀਏ, ਤਾਂ ਗੁਰੂ ਮਹਾਰਾਜ ਖੁਸ਼ੀਆਂ ਅਸੀਸਾਂ ਮਾਣ ਸਕੀਏ ਜੀ। ਹੋਈਆਂ ਭੁੱਲਾਂ ਦੀ ਖਿਮਾ, ਗਜਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।